ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ ਬਾਈ। ਰੋਜ਼ ਦੀ ਤਰ੍ਹਾਂ ਤੁਹਾਨੂੰ ਕੋਟਕਪੂਰਾ ਮੰਡੀ ਦੇ ਵਿੱਚ ਇੱਕ ਲੈ ਕੇ ਆ ਗਿਆ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਜੁੜ ਜਾਓ ਛੇਤੀ ਛੇਤੀ ਜਿਹੜਾ ਤੇ ਤਾਜੇ ਤਾਜੇ ਜਿਹੜੇ ਤੂੜੀ ਦੇ ਰੇਟ ਵਿਖਾਵਾਂਗੇ। ਅੱਜ ਤਰੀਕ ਹੋ ਗਈ 26 ਜਨਵਰੀ ਤੇ 2026 ਮਿੱਤਰੋ। ਲੋ ਬਾਈ, ਨਗ ਜਿਹੜੇ ਅੱਜ ਆਏ ਆ 2, 2 4, 2 6, 2 8, 10, 11 ਨਗ ਜਿਹੜੇ ਅੱਜ ਫੇਰ ਹੋ ਗਏ ਬਾਈ ਕੋਟਕਪੂਰਾ ਦੀ ਮੰਡੀ ਵਿੱਚ। ਰੇਟ ਵੇਖਾਂਗੇ ਕੀ ਜਾਂਦਾ ਅੱਜ ਟੌਪ ਦਾ ਰੇਟ। ਕੱਲ ਦਾ ਜਿਹੜਾ ਰੇਟ ਉਹੀ 500 ਤੱਕ ਜਿਹੜਾ ਟੌਪ ਦਾ ਰੇਟ ਚੱਲੀ ਜਾਂਦਾ ਹੈਗਾ। ਵੀਡੀਓ ਦੇ ਨਾਲ ਜੁੜੇ ਰਹੋ ਜੇ ਬਾਈ, ਰੇਟ ਵਿਖਾਉਨੇ ਅੱਜ ਜਿਹੜਾ ਝੰਡਾ ਚੜ੍ਹਨਾ 26 ਜਨਵਰੀ ਤੇ ਟਾਈਮ ਜਿਹੜਾ ਬਾਈ ਹੋ ਗਿਆ, ਲੈ ਬਾਈ, 7 ਵੱਜ ਕੇ ਤੇ 36 ਮਿੰਟ ਜਿਹੜਾ ਹੋ ਗਿਆ ਤੇ ਬੋਲੀ ਮੈਨੂੰ ਲੱਗਦਾ ਜਿਹੜੀ ਸਟਾਰਟ ਕਰਤੀ ਕੇਵਲ ਹੋਰਾਂ ਨੇ, ਬਾਈ ਹੋਰਾਂ ਨੇ। ਲੈ ਬਾਈ, ਜਿਹੜੇ ਇੰਨੇ ਕੁ ਵੀਰ ਆਪਣੇ ਤੂੜੀ ਲੈਣ ਵਾਲੇ ਆ ਤੇ ਇੰਨੇ ਕੁ ਹੀ ਲਿਆਉਣ ਵਾਲੇ ਆ ਵਿੱਚ, ਤੇ ਵੇਹਣੇ ਆ ਬਾਈ ਕੀ ਰੇਟ ਅੱਜ ਜਿਹੜਾ ਸਿਰਾ ਰੇਟ ਜਾਊਗਾ। ਤੇ ਇੰਨੇ ਕੁ ਗਾਹਕ ਆ ਬਾਈ, ਗਾਹਕ ਗੂਕ ਸੂਤੀ ਅੱਜ। ਨਗ ਜਿਹੜੇ 11, 12 ਦੇ ਨੇੜੇ ਖੜੇ ਆ। ਤੇ ਵੇਖੀ ਜਾਂਦੇ ਬਾਈ ਟਾਈਮ, ਬੋਲੀ ਜਿਹੜੀ ਕਿੰਨੇ ਵਜੇ ਸਟਾਰਟ ਹੋਊਗੀ ਤੇ।
ਕੀ ਗੱਲ ਵੀਰੇ? ਅੰਦਰ ਦੀ, ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਈ। ਕਿੱਥੇ ਜਾਣੇ ਬਈ? ਪੁੱਛ ਲਿਆ। 300 ਰੁਪਿਆ, 300, 350 ਰੁਪਿਆ, 60 ਰੁਪਏ, 65 ਰੁਪਏ, 70, 400 ਰੁਪਿਆ, 400, 10, 15, 20, 25, 30, 450, 60, 70, 80, 480, 480। ਬੋਲਣਾ ਬਾਈ ਕਿ ਨਾ? 480 ਰੁਪਏ ਬਾਈ ਜੀ, ਨਹੀਂ ਵੇਚਣੀ ਕਹਿੰਦਾ ਬਾਈ।
ਲਓ ਜੀ, ਪਹਿਲੇ ਨਗ ਦਾ ਰੇਟ ਲੱਗਿਆ ਸੀ 400 ਤੇ 80 ਰੁਪਏ, ਨਹੀਂ ਵੇਚਣੀ ਕਹਿੰਦੇ ਬਾਈ। ਤੂੜੀ ਚੰਗੀ ਸੀਗੀ, 480 ਰੁਪਏ ਰੇਟ ਲੱਗਿਆ ਸੀ। ਪਰ ਬਾਕੀ ਦੂਸਰੀ ਗੱਲ ਮਰਜ਼ੀ ਹੁੰਦੀ ਆ ਬਾਈ। ਆ ਜਾਓ, ਦੂਸਰੇ ਨਗ ਦਾ ਰੇਟ ਵੇਖੋਗੇ।
ਅੰਦਰ ਦੀ ਤੂੜੀ ਬੋਲੋ ਜੀ। ਹੈਂ, 350। 60 ਰੁਪਏ। ਬੋਲ, ਚਾਹ ਬਾਅਦ ਚ ਪੀ ਲਈਂ। 65, 70, 75, 80, 400, 10, 15, 25, 35, 450, 55। ਕਿੱਥੇ ਜਾਣੇ ਬਈ ਤੂੰ? ਦੇਵੀ ਵਾਲੇ। ਕਿਹਦੀ ਟਰਾਲੀ ਆ? ਦੇਵੀ ਵਾਲੇ ਜਾਏਗਾ? ਜਾ ਵੜੂਗਾ, ਉਧਰ ਹੀ ਜਾਣਾ। 55, 455। ਬੋਲਾਂ ਬਾਈ ਕਿ ਨਾ? 455 ਰੁਪਏ ਬਾਈ।
ਲਓ ਜੀ, ਦੂਸਰੇ ਨਗ ਦਾ ਰੇਟ ਲੱਗਿਆ ਬਾਈ 400 ਤੇ 55 ਰੁਪਏ। 400 ਤੇ 55 ਰੁਪਏ। ਤੂੜੀ ਅੰਦਰ ਦੀ ਸੀ, ਤੂੜੀ ਚੰਗੀ ਆ ਬਾਈ। ਇੰਨੇ ਕੁ ਨਗ ਜਿਹੜੇ ਹੈਗੇ ਆ।
ਹਾਂ। ਪੱਪੂ ਛੋਟਾ ਜਿਹਾ ਓਏ।
ਪੱਪੂ ਛੋਟਾ, ਪੱਪੂ ਚੱਲ ਛੋਟਾ। ਨਹੀਂ ਆਂਹਦਾ ਪੱਪੂ ਨੇ ਛੋਟਾ ਜਿਹਾ ਲੈਣਾ ਨਗ। ਨਗ ਤਾਂ ਤੂੰ ਬੋਲਿਆ ਹੀ ਨਹੀਂ ਸੀ। ਹਾਂ, ਸਹੀ ਆ, ਨਗ ਤਾਂ ਬੋਲਦਾ ਹੀ ਨਹੀਂ।
ਥੱਲੇ ਵਾਲੀ ਭੁਰਜੀ ਲੱਗਦੀ ਮੈਨੂੰ ਤਾਂ।
ਹਾਂ। ਮੈਕਸੀ, ਮੈਕਸ ਬ੍ਰਾਂਡ ਜਿਹਾ।
ਨਾ ਯਾਰ, ਥੱਲੇ ਕੋਈ ਕੱਢ ਕੇ ਵੇਖ ਲੈ, ਅੱਗੋਂ ਵੇਖ ਲੈ, ਅੱਗੋਂ।
ਗਿੱਲੀ ਗੁੱਲੀ ਤਾਂ ਨਹੀਂ? ਗਿੱਲੀ ਗੁੱਲੀ?
ਨਾ, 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 ਗਿੱਲੀ ਨਹੀਂ।
ਗਿੱਲੀ ਨਹੀਂ ਬਾਈ, ਤੂੜੀ ਦੇ ਨਾਲ ਦੀ ਆ, ਬੋਲੋ। ਹਾਂ ਸੱਤ। ਕੀ ਰੱਖਾਂ ਬੋਲ?
ਦੋ ਤੇਰਾ ਮਨ ਕਰਦਾ ਰੱਖ ਦੇ।
200 ਰੁਪਿਆ। 200, 200, 200, 200 ਰੁਪਿਆ। 200 ਬੋਲਣਾ ਬਾਈ ਕਿ ਨਾ?
205।
5। ਆ ਤੂੜੀ ਆ ਬਾਈ, ਵੇਖ ਕੇ ਬੋਲੀ ਦੇਈਂ।
10 ਕਰ ਦੇ।
10।
15।
15।
30 ਕਰ ਦੇ।
30 ਰੁਪਏ।
35।
35 ਰੁਪਏ।
40 ਕਰ ਦੇ।
40 ਰੁਪਏ।
250।
250 ਰੁਪਿਆ।
55 ਕਰ ਦੇ।
55।
60।
60।
65 ਕਰ ਦੇ।
65।
70।
70।
75।
75।
80।
80।
85।
85।
90।
90। 290।
95 ਕਰ ਦੇ।
95। 300। 300।
305।
5, 10। 310। 15। 315।
20 ਕਰ ਦੇ।
20 ਰੁਪਏ। 320 ਰੁਪਏ, 25 ਰੁਪਏ।
30 ਕਰ ਦੇ।
30 ਰੁਪਏ। 40 ਰੁਪਏ। 340 ਬੋਲਾਂਗੇ ਨਾ? 340 ਰੁਪਏ ਬਾਈ ਛਿੰਦੇ ਦੇ।
ਵੇਖੀ ਬਈ। ਲੈ ਬਈ, 300 ਤੇ 40 ਰੁਪਏ ਰੇਟ ਲੱਗਿਆ, 200 ਤੋਂ ਲੈ ਕੇ 300 ਤੇ 40 ਰੁਪਏ ਤੱਕ ਤੀਸਰੇ ਨਗ ਦਾ ਰੇਟ ਲੱਗਿਆ ਬਾਈ। ਕਿਆ ਬਾਤ ਹੈ। ਲੋ ਬਈ, ਰੇਟ ਅੱਜ ਵੇਖੋ, ਉਮੀਦ ਲਾਓ ਕਿੱਥੋਂ ਕੁ ਤੱਕ ਜਿਹੜਾ ਰੇਟ ਅੱਜ ਜਾ ਸਕਦਾ, ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਤੁਸੀਂ ਵੇਖੋ ਬਾਈ, ਉਮੀਦ ਕਿੱਥੋਂ ਕੁ ਤੱਕ ਜਾ ਸਕਦਾ ਹੈਗਾ, ਅੰਦਾਜ਼ਾ ਲਾਓ।
ਦੇਖੀ ਨਹੀਂ, ਪਤਾ ਨਹੀਂ 4:30 ਪਹਿਲਾਂ ਹੀ ਵੇਖ ਗਈ ਚੰਗੀ।
ਹੈਂ?
ਚੰਗੀ ਸੀ। ਆ ਕਿੱਦੀ ਆ ਬਾਈ? ਲਾਈ ਤੂੜੀ।
ਲਾਈ ਲੈ ਜਾਂਦਾ ਸੀ।
ਕਰ ਤੂੰ ਦੋ ਜਾਣੇ ਪਤਾ ਅੱਗੇ ਪਿੱਛੇ ਹੋ ਜਾ ਕਰੋ।
ਅੱਗੇ ਪਿੱਛੇ ਹੋ ਜਾਓ।
ਬਾਹਰ ਦੀ ਹੈ? ਅੰਦਰ ਦੀ ਤੂੜੀ ਬੋਲੋ ਜੀ। 350 ਰੁਪਿਆ, 350, 350, 350।
60 ਕਰ ਦੇ।
60 ਰੁਪਏ, 65 ਰੁਪਏ, 70 ਰੁਪਏ, 75, 400, 400।
65। 70 ਕਰ।
ਬੋਲਣਾ ਪੈ ਕਿਨੇ?
4 ਲਵੇ, 4 ਲਵੇ।
400 ਰੁਪਏ ਵੀਰੇ।
ਲੈ ਵੀ ਮਿੱਤਰੋ, ਰੇਟ ਲੱਗਿਆ 400 ਰੁਪਿਆ, 400 ਲੱਗਿਆ, 300 ਤੋਂ 200 ਤੋਂ ਲੈ ਕੇ 400 ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਬਾਈ। ਤੂੜੀ ਇਹ ਵੀ ਜਿਹੜੀ, ਤੂੜੀ ਇਹ ਵੀ ਚੰਗੀ ਆ ਬਾਈ।
ਵੀਰੇ, ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ।
ਰੱਖ ਦੇ ਯਾਰ ਕੇਵਲ ਤੂੰ ਦਾ।
ਦੱਸ ਕਿੰਨਾ?
ਤੂੰ ਰੱਖ ਦੇ ਤੈਨੂੰ।
400, 400, 400, 10, 15, 20, 25, 30, 35, 40, 45, 450, 450 ਬੋਲਣਾ ਪੈ ਕਿਨੇ?
ਰੱਖ ਦੇ ਕੋਈ। ਫੇਰ ਕੀ ਹੋ ਗਿਆ 10? 15 ਕਰ। 25 ਕਰ। 35 ਕਰ। 45 ਕਰ।
10 ਹੋਰ ਪਾ ਦੇ ਯਾਰ, 10 ਹੋਰ ਪਾ ਦੇ।
65 ਰੁਪਏ, 465 ਰੁਪਏ ਬੋਲਾਂਗੇ ਨਾ? 465 ਰੁਪਏ ਬਾਈ ਕਿਹਦੀ ਤੁਹਾਡੀ?
ਲਓ ਬਈ, 400 ਤੇ 65 ਰੁਪਏ, 400 ਤੋਂ ਲੈ ਕੇ 65 ਰੁਪਏ ਤੱਕ ਜਿਹੜਾ ਰੇਟ ਲੱਗਿਆ, 400 ਤੋਂ 65 ਰੁਪਏ ਤੱਕ ਠੀਕ ਰੇਟ ਲੱਗ ਗਿਆ ਬਈ ਇੱਥੇ ਜਿਹੜਾ। ਤੇ ਅੱਜ ਜਿਹੜਾ ਤੂੜੀ ਮੇਰੇ ਹਿਸਾਬ ਨਾਲ ਜਿਹੜਾ ਆਹੀ ਰੇਟ ਜਿਹੜਾ ਜਾਊਗਾ, 500 ਤੱਕ ਹੀ ਜਾਊਗਾ ਜਿਹੜਾ ਰੇਟ। ਤੂੜੀ ਆ ਚੰਗੀ ਆ ਬਾਈ। ਤੇ ਵੇਹਣੇ ਆ ਬਈ, ਹਲੇ ਨਗ ਜਿਹੜੇ ਵੱਧ ਤੋਂ ਵੱਧ ਪੰਜ ਖੜੇ ਹੈਗੇ ਆ।
The Bluetooth device is ready to pair.
ਕਿੱਥੇ ਆਪਣੇ ਘਰ ਵਾਲੇ? ਹਾਂਜੀ। ਘਰ ਵਾਲੇ ਜਾਏਗਾ?
ਜਾ ਵੜਾ।
ਜਾਊਗਾ ਬਾਈ। ਬੋਲੋ। 400, 55, 65, 75, 85, 485, 90, 95, 495। ਬੋਲਾਂ ਬਾਈ ਕਿ ਨਹੀਂ?
ਚੱਲ 400 ਕਰ ਦੇ।
ਹੈਂ?
500 ਕਰ ਦੇ।
500, 5, 505 ਬੋਲਾਂਗੇ ਨੇ? 505 ਰੁਪਏ ਲਿਖੀ ਬਾਈ।
ਲੈ ਬਾਈ, 500 ਤੇ 5 ਰੁਪਏ। ਲੈ ਵੀ 500 ਤੇ 5 ਰੁਪਏ ਤੱਕ ਤਾਂ ਟੌਪ ਦਾ ਰੇਟ ਜਿਹੜਾ ਹੁੰਦਾ ਰੇਟ ਬਣ ਗਿਆ ਹੈਗਾ। ਨਗ ਜਿਹੜੇ ਹਾਲੇ ਚਾਰ ਖੜੇ ਆ ਬਾਈ। ਤੂੜੀ ਆ ਵੀ ਚੰਗੀ ਆ ਬਾਈ, ਬਹੁਤ ਵਧੀਆ ਤੂੜੀ ਆ। ਵੇਖੋ ਰੇਟ ਵੇਖੋ ਇਹਦਾ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਪੰਜ ਰਨ ਜਾਊਗਾ ਪਿੱਛੇ।
ਪੰਜ ਨਹੀਂ ਜਾਵੜੂਗਾ, ਖਾਲੀ ਤੂੜੀ ਆ ਦੀ। ਹਾਂ ਬਾਈ, ਜਾਊਗਾ 300 ਰੁਪਿਆ ਕਿਰਾਇਆ। ਬੋਲ ਬਾਈ।
ਯਾਰ ਰੱਖ 400।
425 ਰੁਪਏ।
ਠੀਕ ਹੈ।
35 ਰੁਪਏ।
450।
450, 55, 60, 65, 80, 80 ਆ ਉਧਰ, 85, 90।
55, 70 ਕਰ।
ਹੁਣ 95
ਉਰੇ ਕਰ ਦੇ ਫਿਰ।
500 ਰੁਪਿਆ।
100, 500 ਕਰ ਯਾਰ।
25 ਰੁਪਏ।
ਚੱਲ ਜਾਣ।
525 ਬੋਲਾਂਗੇ ਨਾ? 525 ਰੁਪਏ ਬਾਈ ਜੀ।
ਲੈ ਬਾਈ, 500 ਤੇ 25 ਰੁਪਏ, ਕਿਆ ਬਾਤ ਹੈ। ਹੁਣ ਜਿਹੜਾ ਰੇਟ ਵਧਣਾ ਸ਼ੁਰੂ ਹੋ ਗਿਆ ਬਾਈ। 500 ਤੇ 25 ਰੁਪਏ। ਗਾਹਕ ਕੇ ਪਏ ਆ ਹਲੇ ਬਾਈ।
ਲਈ ਨਹੀਂ ਫਿਰ। ਭੱਜਿਆ ਸਾਲਾ, ਨਾਲੇ ਬਰਫ ਭਾਲਦੇ। ਤੈਨੂੰ ਲੈ ਕੇ ਦੇ। ਸੱਤ ਬੜੇ ਚਿਰ ਬਾਅਦ ਦੇਖਿਆ ਤੁਹਾਡਾ ਸ਼ੋਅ ਚਲਾਉਂਦਾ ਹੁੰਦਾ।
ਸੱਤ ਨੇ ਤਾਂ ਆਪਦਾ ਬ੍ਰਾਂਡ ਲਿਆਣਾ।
ਰਾਮ ਸਾਹਿਬ ਜੀ ਦਾ ਵੀਰੇ।
ਇਹ ਤਾਂ ਆਪਣੀ ਹੈ ਬਾਈ। ਪਤਾ ਹੀ ਆ।
ਬਾਕੀ ਮੈਂ ਟੱਕਰੇ ਮਾਰਦਾ।
ਟੱਕਰਾਂ ਹੀ ਮਾਰਦਾ, ਇਹਨੇ ਬ੍ਰਾਂਡ ਲੈ ਕੇ ਜਾਣਾ।
ਹੈਂ? ਕਿੱਧਰ ਗਿਆ ਮਾਲਕ ਵਾਲਾ ਬਾਈ? ਆ ਵੇਖ।
ਪੰਜ ਰਹਿੰਦੇ ਆ।
ਬੋਲੋ ਜੀ।
ਨਹੀਂ ਨਹੀਂ।
400।
450।
55।
60।
65।
70।
75।
80।
85।
90।
500। 500 ਬੋਲਾਂਗੇ ਨਾ? 500 ਰੁਪਏ ਬਾਈ, ਨਹੀਂ ਵੇਚਣੀ ਇਹ ਵੀ।
ਲਓ ਜੀ, 500 ਰੁਪਿਆ ਰੇਟ ਲਾਤਾ ਸੀ ਬਾਈ, 500 ਰੁਪਿਆ ਰੇਟ ਲੱਗ ਗਿਆ ਸੀਗਾ ਜਿਹੜਾ, ਤੇ ਨਹੀਂ ਵੇਚਣੀ ਕਹਿੰਦੇ ਬਾਈ। ਆ ਜਾਓ ਮਿੱਤਰੋ, ਅਗਲੇ ਨਗ ਦਾ ਰੇਟ ਵੇਖੋਗੇ।
ਆ ਕਿਹਦੀ ਆ ਬਾਈ? ਅੰਦਰ ਦੀ ਤੂੜੀ, ਅੰਦਰ ਦੀ ਤੂੜੀ ਵਧੀਆ ਬਾਈ, ਬੋਲੋ।
ਰੱਖ 400।
400, 425।
450।
450, 75।
80 ਕਰ ਦੇ।
80, 85।
ਹੋਰ ਲਾ 5।
90, ਇਹਦਾ 500 ਰੁਪਿਆ।
ਹੋਰ ਲਾ ਦੇ 5।
5, 505 ਬੋਲਣਾ ਬਾਈ ਜੀ ਨੇ।
ਤੂੜੀ ਚੰਗੀ ਹੈ।
505 ਰੁਪਏ।
ਲੈ ਬਈ, 500 ਤੇ 5 ਰੁਪਏ ਬਾਈ, 500 ਤੇ 5 ਰੁਪਏ ਰੇਟ ਲੱਗ ਗਿਆ। ਲੈ ਵੀ ਲਾਸਟ ਨਗ ਰਹਿ ਗਿਆ, ਵੇਹਣੇ ਆ ਬਾਈ। ਅੱਜ ਮੈਨੂੰ ਲੱਗਦਾ ਇਹਦੇ ਵੀ ਬੋਲੀ ਲਾਉਣਗੇ ਬਾਈ। ਅੱਜ ਲਾਸਟ ਨਗ ਰਹਿ ਗਿਆ। ਆਜੋ ਮਿੱਤਰੋ, ਰੇਟ ਵਿਖਾਈਏ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਹੈਂ? ਉਹਨੂੰ ਕੀ ਮਾੜੀ ਤੂੜੀ ਬਹੁਤ ਵਧੀਆ ਦੇ
ਕਿਹਦੀ ਆ ਬਾਈ?
ਫੜ ਦੇ ਭਰਾਵਾ ਕਹਿੰਦਾ।
ਉਹਨੇ ਫੜਾ ਯਾਰ ਜ਼ਿਮੀਂਦਾਰ ਨੂੰ। ਬਾਈ, 50 ਰੁਪਏ ਲੈ ਲਾ। ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਘਰ ਵਾਲੇ ਜਾਏਗਾ ਬਾਈ? ਬੋਲੋ, ਬੋਲੋ।
ਪੰਜ ਕਰਾਈ। ਚੱਲ।
ਕੀ ਕਹਿੰਦਾ?
400 ਰੱਖ।
400, 400, 5,
10।
10, 15, 20, 20, 25, 450, 55, 60, 65, 70, 75, 80, 480।
85 ਕਰ।
90, 490।
95।
95।
ਪੱਪੂ।
500 ਰੁਪਿਆ।
ਇੱਧਰ ਆ ਸਵੇਲੇ।
5, 10, 510 ਬੋਲਾਂਗੇ ਨਾ? 510 ਰੁਪਏ ਬਾਈ ਜੀ।
ਲੈ ਵੀ 500 ਤੇ 10 ਰੁਪਏ ਬਾਈ ਜੀ, 300 ਤੋਂ ਲੈ ਕੇ 500 ਤੇ 10 ਰੁਪਏ ਤੱਕ ਰੇਟ ਲੱਗ ਗਿਆ ਬਾਈ। ਕੋਟਕਪੂਰਾ ਦੀ ਮੰਡੀ ਵਿੱਚ ਦੱਦ ਕੇ ਰੇਟ ਅੱਜ 500 ਤੇ 10 ਰੁਪਏ ਜਿਹੜਾ ਟੌਪ ਦਾ ਰੇਟ ਅੱਜ ਰਿਹਾ ਬਾਈ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਰਿਹਾ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਵੀਡੀਓ ਨਾਲ ਜੁੜਿਆ ਕਰੋ ਬਾਈ। ਰੋਜ਼ ਦੀ ਤਰ੍ਹਾਂ ਮੈਨੂੰ ਵੀਡੀਓ ਅਪਲੋਡ ਹੁੰਦੀ ਆਪਣੀ ਤੇ 7, 7:30 ਵਜੇ ਕੋਟਕਪੂਰਾ ਦੀ ਮੰਡੀ ਵਿੱਚ ਬੋਲੀ ਲੱਗਦੀ ਆ ਬਾਈ। ਮਿਲਦੇ ਆ ਕੱਲ੍ਹ ਦੀ ਵੀਡੀਓ। ਧੰਨਵਾਦ ਦੋਸਤੋ।